ਅੱਜ ਪੱਚੀ ਦਸੰਬਰ ਤੇ ਗਿਆਰਾਂ ਪੋਹ ਦਾ ਇਤਿਹਾਸ ਸਰਵਣ ਕਰੋ ਭਾਈ ਸਾਹਿਬ ਤੋਂ।
ਅੱਜ ਪੱਚੀ ਦਸੰਬਰ ਤੇ ਗਿਆਰਾਂ ਪੋਹ ਹੈ, ਗੁਰੂ ਦੇ ਲਾਲਾਂ ਦੀ ਅੱਜ ਪਹਿਲੀ ਕਚਹਿਰੀ ਲੱਗੀ ਸੀ। ਜਦੋਂ ਗੁਰੂ ਕੇ ਲਾਲ ਠੰਡੇ ਬੁਰਜ ਦੇ ਵਿੱਚੋਂ ਲੰਘੇ ਨਾ, ਤੇ ਸਾਹਮਣੇ ਵਜ਼ੀਰ ਖਾਂ ਸੁੱਚਾ ਨੰਦ ਵਰਗੇ ਵੇਖ ਰਹੇ ਐ। ਡਿਉਢੀ ਬੰਦ ਕਰ ਦਿੱਤੀ, ਦਰਵਾਜ਼ਾ ਬੰਦ ਕਰ ਦਿੱਤਾ, ਛੋਟੀ ਬਾਰੀ ਖੁੱਲੀ ਐ ਵੀ ਜਦੋਂ ਆਉਣਗੇ ਸਿਰ ਝੁਕਾ ਕੇ ਆਉਣਗੇ, ਪਰ ਪਿਆਰਿਓ ਨਹੀਂ, ਉਹ ਆਪਣਾ ਸਿਰ ਬਾਅਦ ਦੇ ਵਿੱਚ ਅੰਦਰ ਕਰਦੇ ਆ ਬਾਰੀ ਦੇ। ਪਹਿਲਾਂ ਜੁੱਤੀ ਦੀ ਨੋਕ ਵਜ਼ੀਰ ਖਾਂ ਤੇ ਸੁੱਚਾ ਨੰਦ ਵਰਗਿਆਂ ਨੂੰ ਵਿਖਾਈ, ਸਾਰੀ ਕਚਹਿਰੀ ਹੱਕਾ ਬੱਕਾ ਰਹਿ ਗਈ ਵੀ ਇਹ ਹੋ ਕੀ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ ਤੇ ਨਾਲੇ ਗੱਜ ਗੱਜ ਕੇ ਜਕਾਰੇ ਲਾਏ। ਪਹਿਲੀ ਕਚਹਿਰੀ ਦੇ ਵਿੱਚ ਡਟ ਕੇ ਜਵਾਬ ਦਿੰਦੇ ਆ ਗੁਰੂ ਦੇ ਲਾਲ।
ਰਾਮਾਂ ਦੀ ਕਚਹਿਰੀ ਮੂਹਰੇ ਬਾਜ਼ ਫਰਜ਼ੰਦ ਕੱਢ ਕੱਢ ਕੇ ਜਵਾਬ ਦਿੱਤੇ, ਮੂੰਹ ਕਰੇ ਬੰਦ।
ਅੱਜ ਦਸ ਪੋਹ ਚੌਵੀ ਦਸੰਬਰ ਦਾ ਇਤਿਹਾਸ ਭਾਈ ਸਾਹਿਬ ਤੋਂ ਸਰਵਣ ਕਰੋ ਜੀ।
ਅੱਜ ਦਸ ਪੋਹ ਤੇ ਚੌਵੀ ਦਸੰਬਰ ਵਾਲੇ ਦਿਨ ਕਦੀ ਵੀ ਬੀਬੀ ਹਰਸ਼ਰਨ ਕੌਰ ਨੂੰ ਨਹੀਂ ਭੁੱਲਣਾ ਚਾਹੀਦਾ, ਜਿਨ੍ਹਾਂ ਨੇ ਗੁਰੂ ਦੇ ਲਾਲ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ ਗੁਰੂ ਕੇ ਪਿਆਰੇ, ਜਿਨ੍ਹਾਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਚਮਕੌਰ ਦੇ ਯੁੱਧ ਦੇ ਵਿੱਚ ਸ਼ਹੀਦ ਹੋਏ, ਭਾਈ ਸੰਗਤ ਸਿੰਘ ਜੀ, ਹੋਰ ਅਨੇਕਾਂ ਸਿੰਘ ਸ਼ਹੀਦ ਹੋਏ। ਉਹਨਾਂ ਦੀਆਂ ਲੋਥਾਂ ਨੂੰ ਮੈਦਾਨੇ ਜੰਗ ਦੇ ਵਿੱਚੋਂ ਚੁੱਕ ਕੇ ਇੱਕ ਚਿਖਾ ਤਿਆਰ ਕੀਤੀ ਤੇ ਬੀਬੀ ਹਰਸ਼ਰਨ ਕੌਰ ਜੀ ਨੇ ਗੁਰੂ ਦੇ ਸਿੰਘਾਂ ਦਾ, ਗੁਰੂ ਦੇ ਪੁੱਤਰਾਂ ਦਾ ਸੰਸਕਾਰ ਕੀਤਾ। ਪਿਆਰਿਓ, ਹਾਕਮਾਂ ਨੂੰ ਪਤਾ ਲੱਗਾ, ਹਾਕਮਾਂ ਦੇ ਸਿਪਾਹੀ ਆਏ, ਜਿਉਂਦੀ ਬੀਬੀ ਹਰਸ਼ਰਨ ਕੌਰ ਨੂੰ ਚੁੱਕ ਕੇ ਚਿਖਾ ਦੇ ਵਿੱਚ ਸੁੱਟ ਦਿੱਤਾ ਤੇ ਬੀਬੀ ਹਰਸ਼ਰਨ ਕੌਰ ਜੀ ਦੀ ਸ਼ਹਾਦਤ ਨੂੰ ਵੀ ਕੋਟ-ਕੋਟ ਵਾਰ ਸਜਦਾ ਹੈ।
ਹਾਂਜੀ, ਵਾਹ। ਅੱਜ ਨੌਂ ਪੋਹ ਤੇਈ ਦਸੰਬਰ ਦਾ ਇਤਿਹਾਸ ਸਰਵਣ ਕਰੋ ਜੀ।
ਅੱਜ ਨੌਂ ਪੋਹ ਤੇ ਤੇਈ ਦਸੰਬਰ ਹੈ। ਅੱਜ ਦੇ ਦਿਨ ਚਮਕੌਰ ਦੀ ਗੜ੍ਹੀ ਨੂੰ ਜਦੋਂ ਛੱਡ ਕੇ ਕਲਗੀਧਰ ਪਿਤਾ ਚੱਲ ਜਾਂਦੇ ਆ ਰਾਤ ਨੂੰ, ਤੇ ਅੱਜ ਦੇ ਦਿਨ ਨੌਂ ਪੋਹ ਦੇ ਦਿਨ ਦੇ ਵਿੱਚ ਬਾਕੀ ਸਿੰਘ ਸ਼ਹੀਦ ਹੁੰਦੇ ਆ। ਕਲਗੀਧਰ ਪਿਤਾ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਦਿੱਤਾ ਸੀ ਤੇ ਜਿਹੜੇ ਬਾਕੀ ਸਿੰਘ ਬਚੇ ਸੀ ਜਾਨ ਤਲੀ ਤੇ ਰੱਖ ਕੇ ਸ਼ਹਾਦਤਾਂ ਦਾ ਜਾਮ ਪੀਤਾ। ਉਹਨਾਂ ਦੀਆਂ ਸ਼ਹਾਦਤਾਂ ਨੂੰ ਵੀ ਪਿਆਰਿਓ ਕੋਟ ਕੋਟ ਵਾਰ ਪ੍ਰਣਾਮ ਹੈ। ਭਾਈ ਸੰਗਤ ਸਿੰਘ ਜੀ ਵਰਗੇ ਯੋਧੇ, ਜਿਨ੍ਹਾਂ ਨੂੰ ਕਲਗੀਧਰ ਪਿਤਾ ਨੇ ਗਲੇ ਦੇ ਨਾਲ ਲਾਇਆ, ਜਿਨ੍ਹਾਂ ਨੂੰ ਦੁਨੀਆ ਦੇ ਲੋਕ ਫਿਟਕਾਰਦੇ ਸੀ, ਦੂਰ ਸੁੱਟਦੇ ਸੀ, ਕਲਗੀਧਰ ਪਿਤਾ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਦੇ ਦਿੱਤਾ। ਕਲਗੀਧਰ ਪਿਤਾ ਇੰਨਾ ਸਤਿਕਾਰ ਕਰਦੇ ਸੀ ਆਪਣੇ ਜਾਨ ਤੋਂ ਪਿਆਰੇ ਸਿੰਘਾਂ ਦਾ।
ਆ ਭਾਈ ਸਾਹਿਬ ਕਹਿੰਦੇ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਆਂ, ਨਾ ਕਿ ਲਾਲ ਟੋਪੀਆਂ ਵਾਲਿਆਂ ਦੇ। ਆ ਵੇਖਿਓ ਪੂਰੀ ਵੀਡੀਓ।
ਜਿਨ੍ਹਾਂ ਦੇ ਘਰੇ ਨਿੱਕੇ ਨਿੱਕੇ ਨਿਆਣੇ ਆ ਨਾ, ਪੱਚੀ ਦਸੰਬਰ ਆਉਣ ਲੱਗੀ ਆ ਤੇ ਤੁਹਾਡੇ ਸਾਰਿਆਂ ਦੇ ਨਿਆਣੇ ਅੱਜ ਕੱਲ ਕਾਨਵੈਂਟ ਸਕੂਲਾਂ 'ਚ ਪੜ੍ਹਦੇ ਆ। ਅਸੀਂ ਆਨੇ ਆ ਵੀ ਉੱਚੀ ਸਿੱਖਿਆ, ਤੇ ਉਦੋਂ ਹੀ ਉਹ ਪੱਚੀ ਜਨਵਰੀ ਪੱਚੀ ਦਸੰਬਰ ਨੂੰ ਹੀ ਪਤਾ ਲੱਗ ਜਾਣਾ ਵੀ ਅਸੀਂ ਸਾਹਿਬਜ਼ਾਦਿਆਂ ਦੀ ਕਿੱਡੀ ਕੁ ਬਾਤ ਪਾਉਂਦੇ ਆ। ਤੇ ਸਾਨੂੰ ਪਤਾ ਲੱਗੇ ਉੱਥੇ ਟੀਚਰਾਂ ਨੇ ਡਾਇਰੀ ਦੇ ਉੱਤੇ ਲਿਖ ਕੇ ਭੇਜਿਆ ਅਸੀਂ ਪੱਚੀ ਦਸੰਬਰ ਨੂੰ ਮਨਾਉਣੀ ਜੇ ਕ੍ਰਿਸਮਸ, ਤੇ ਤੁਸੀਂ ਆਪਣੇ ਬੱਚੇ ਦੇ ਸਿਰ ਤੇ ਲਾਲ ਟੋਪੀ ਪਾ ਕੇ ਭੇਜ ਦਿਓ। ਉਹ ਜੇ ਤੁਸੀਂ ਸਾਹਿਬਜ਼ਾਦਿਆਂ ਦੇ ਵਾਰਸ ਹੋਵੋਗੇ, ਤੁਸੀਂ ਉਹਦੇ ਡਾਇਰੀ ਦੇ ਨੋਟ ਲਿਖ ਕੇ ਭੇਜੋਗੇ। ਉਹ ਮੇਰੀ ਧੀ ਨੀਲਾ ਦਮਾਲਾ ਸਜਾ ਕੇ, ਮੇਰਾ ਪੁੱਤ ਨੀਲਾ ਦਮਾਲਾ ਨੀਲਾ ਬਾਣਾ ਪਾ ਕੇ ਤੇ ਆ ਸਕਦਾ ਹੈ, ਸਿਰ ਤੇ ਟੋਪੀ ਪਾ ਕੇ ਨਹੀਂ ਆਏਗਾ। ਕਿਉਂ? ਕਿਉਂਕਿ ਅਸੀਂ ਈਸਾਈ ਨਹੀਂ, ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਆ। ਖਾਲਸਾ ਜੀ।
ਆ ਭਰਾਵਾਂ ਬਾਰੇ ਭਾਈ ਸਾਹਿਬ ਨੇ ਬਹੁਤ ਸੋਹਣੀ ਗੱਲ ਕਹੀ ਹੈ, ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ।
ਤੂੰ ਘਰ ਦਾ ਮੁਖੀ ਹੈ, ਤੇਰੇ ਦੋ ਭਰਾ ਨੇ, ਇੱਕ ਭਰਾ ਹੈ, ਉਹਦੇ ਬੱਚੇ ਨੇ, ਤੇਰੇ ਤੇ ਸੁੱਟ ਦਿੱਤਾ ਉਹਨਾਂ ਨੇ ਕਿ ਤਾਇਆ ਚਾਚਾ ਸਾਰਾ ਕੁਝ ਤੇਰੇ ਤੇ ਹੈ, ਤੂੰ ਜਾਇਦਾਦ ਵੰਡ। ਤੇ ਫੈਸਲਾ ਕਰਨ ਲੱਗਿਆਂ ਧਿਆਨ ਰੱਖੀ, ਤੇਰੇ ਬੱਚਿਆਂ ਨਾਲੋਂ ਵੱਧ ਤੇਰੇ ਭਰਾ ਦੇ ਬੱਚੇ ਤੇਰੀ ਰਿਸਪੈਕਟ ਕਰਨ। ਫੈਸਲਾ ਗਲਤ ਨਾ ਕਰੀ। ਤੇਰਾ ਬੱਚਾ ਤੈਨੂੰ ਦੋ ਗਾਲਾਂ ਕੱਢ ਜੇ ਸੁਣ ਲਈ, ਕਿਉਂਕਿ ਤੇਰੇ ਘਰ ਪੈਦਾ ਹੋਇਆ, ਪਰ ਭਰਾ ਦੇ ਬੱਚੇ ਕਹਿਣ ਤਾਇਆ ਥੋੜਾ ਕਿਸੇ ਨੇ ਬਣ ਜਾਣਾ ਸਾਡਾ, ਸਾਡੇ ਚਾਚੇ ਵਰਗਾ ਥੋੜਾ ਕਿਸੇ ਨੇ ਬਣ ਜਾਣਾ।
ਬਹੁਤ ਖੂਬ, ਬਹੁਤ ਖੂਬ,
ਇਹਨੂੰ ਕਹਿੰਦੇ ਕਰੈਕਟਰ, ਇਹਨੂੰ ਕਹਿੰਦੇ ਕਿਰਦਾਰ। ਤੇ ਜੇ ਤੂੰ ਕੋਠੀ ਪਾ ਲੈ ਚਾਰ ਮੰਜ਼ਲੀ ਤੇ ਸਾਰੀ ਜ਼ਿੰਦਗੀ ਤਾਏ ਚਾਚੇ ਤੇਰੇ ਸਕੇ ਭਰਾ ਦੇ ਬੱਚੇ ਤੈਨੂੰ ਲਾਹਨਤਾਂ ਪਾਉਂਦੇ ਰਹਿਣ, ਤੇ ਤੇਰੇ ਕਮਰੇ 'ਚ ਲੱਗੀਆਂ ਵਧੀਆ ਵਧੀਆ ਲਾਈਟਾਂ ਤੇ ਵਧੀਆ ਵਧੀਆ ਫਰਨੀਚਰ ਕਿਸ ਅਰਥ ਰਹਿ ਗਿਆ ਭਾਈ? ਤੂੰ ਤੇ ਲਾਹਨਤਾਂ ਖੱਟ ਕੇ ਦੁਨੀਆ ਤੋਂ ਗਿਆ ਨਾ।
ਬਹੁਤ ਖੂਬ, ਬਹੁਤ।